ਲੱਖ ਤੀਹ ਤੋਂ ਇੱਕ ਲੱਖ ਪੈਂਤੀ ਹਜ਼ਾਰ ਇੰਡੀਅਨ, ਪੱਚੀ ਤੀਹ ਹਜ਼ਾਰ ਤੁਸੀਂ ਕਮਾ ਰਹੇ ਹੋ।
ਇੱਕ ਲੱਖ ਪੱਚੀ ਤੀਹ ਹਜ਼ਾਰ ਰੁਪਇਆ ਮੈਨੂੰ ਆਰਾਮ ਨਾਲ ਆ ਰਿਹਾ। ਹਾਂਜੀ ਹਾਂਜੀ,
ਮਤਲਬ ਜੋ ਮੈਂ ਹਮੇਸ਼ਾ ਕਹਿ ਰਿਹਾ ਇੰਡੀਆ ਦੇ ਵਿੱਚ ਤੁਸੀਂ ਕਿ ਸਵਾ ਲੱਖ ਤੋਂ ਡੇਢ ਲੱਖ ਰੁਪਇਆ ਤੁਸੀਂ Cyprus ਵਿੱਚ ਕਮਾ ਰਹੇ ਹੋ, ਕਮਾ ਸਕਦੇ ਹੋ। ਸੋ ਇਹ ਬੱਚੇ ਦਾ ਵੀ ਕਹਿਣਾ ਤੁਸੀਂ ਕਮਾ ਸਕਦੇ ਹੋ, ਰਿਐਲਿਟੀ ਹੈ ਕਿ ਇੰਨਾ?
ਬਿਲਕੁਲ ਰਿਐਲਿਟੀ ਹੈ। ਹੁਣ ਜੋ ਵੀ ਕੋਈ ਬੱਚਾ ਹੋਊਗਾ, ਉਹਦੀ minimum salary, minimum to minimum salary ਉਹਦੀ ਇੱਕ ਹਜ਼ਾਰ, ਇੱਕ ਪੁਆਇੰਟ ਦੋ ਕੇ ਸੈਲਰੀ ਹੈ।
ਅੱਛਾ, ਯਾਨੀ ਕਿ ਨੀਅਰ ਅਬਾਊਟ ਇੱਕ ਲੱਖ ਸੈਲਰੀ ਉਹਨੂੰ ਸਟਾਰਟਿੰਗ ਵਿੱਚ ਮਿਲੇਗੀ।
ਇੱਕ ਲੱਖ ਹੈ ਸਟਾਰਟਿੰਗ ਚ ਉਹਨੂੰ ਮਿਲੂਗੀ, ਜਿਹੜਾ ਬਿਗਨਰ ਆ, ਜਿਹੜਾ ਸਟੂਡੈਂਟ ਵੀਜ਼ਾ ਤੇ ਆ ਰਿਹਾ ਵਾ।
ਠੀਕ ਹੈ,
ਕੋਈ ਸਕਿੱਲ ਹੋਣੀ ਚਾਹੀਦੀ ਉਹਦੇ ਕੋਲੇ, ਕਿਵੇਂ ਕੋਈ ਕਾਰਪੈਂਟਰ ਹੋਣਾ ਚਾਹੀਦਾ, ਕੋਈ ਗਾਰਡਨਰ ਹੋਣਾ ਚਾਹੀਦਾ, ਪ੍ਰੋਫੈਸ਼ਨਲ ਗਾਰਡਨਰ, ਕੋਈ ਬਾਰਬਰ ਹੋਣਾ ਚਾਹੀਦਾ, ਕੋਈ ਇਲੈਕਟ੍ਰੀਸ਼ੀਅਨ ਹੋਣਾ ਚਾਹੀਦਾ ਵਾ, ਕਾਰ ਇਲੈਕਟ੍ਰੀਸ਼ੀਅਨ।
ਠੀਕ ਹੈ, ਹਾਂ, ਠੀਕ ਹੈ, ਇਲੈਕਟ੍ਰੀਸ਼ੀਅਨ ਹੋ ਜਾਏ, ਕਾਰ ਇਲੈਕਟ੍ਰੀਸ਼ੀਅਨ ਹੋ ਜਾਏ।
ਸੋ ਇਦਾਂ ਦੀ ਉਹਨਾਂ ਕੋਲ ਕੋਈ ਹੈਂਡ ਸਕਿੱਲ ਹੋਣੀ ਚਾਹੀਦੀ, ਇਹ ਮਸਟ ਹੈ। ਕੋਈ ਕੁੱਕ ਹੋਣਾ ਚਾਹੀਦਾ ਵਾ, ਅਹ ਕੋਈ ਵੇਟਰ ਹੋਣਾ ਚਾਹੀਦਾ, ਕੋਈ ਰਿਸੈਪਸ਼ਨਿਸਟ ਹੋਣਾ ਚਾਹੀਦਾ, ਉਹਦੇ ਕੋਲ ਕੋਈ ਸਕਿੱਲ ਹੋਣੀ ਚਾਹੀਦੀ ਹੈ।
ਠੀਕ ਹੈ। ਅੱਛਾ, ਮਤਲਬ ਇੰਨੀ ਸ਼ਾਰਟੇਜ ਇੱਥੇ ਹੈ Cyprus ਵਿੱਚ।
Cyprus ਵਿੱਚ ਸਟਾਫ ਦੀ ਬਹੁਤ ਸ਼ਾਰਟੇਜ ਹੈ, Cyprus ਵਿੱਚ ਬਹੁਤ ਜ਼ਿਆਦਾ ਸ਼ਾਰਟੇਜ ਹੈ।
ਓਕੇ,
ਬਸ
ਕੀ ਮੈਸੇਜ ਦੇਣਾ ਚਾਹੋਗੇ ਕਿ Cyprus ਬੈਸਟ ਕੰਟਰੀ ਹੈ, ਜਿਹੜੇ ਇੰਡੀਆ ਦੇ ਵਿੱਚ ਮੈਂ ਹਮੇਸ਼ਾ ਇਹ ਤੁਸੀਂ ਦੇਖਦੇ ਹੋ ਕਿ ਮੈਂ ਬਹੁਤ ਸਾਰੇ ਬੱਚਿਆਂ ਨੂੰ ਉੱਥੇ ਇੰਡੀਆ 'ਚ ਕਹਿੰਦਾ ਕਿ ਤੁਸੀਂ ਪੰਦਰਾਂ ਵੀਹ ਪੱਚੀ ਹਜ਼ਾਰ ਕਮਾ ਰਹੇ ਹੋ, ਤੁਹਾਡੇ ਲਈ ਬੈਸਟ ਆਪਸ਼ਨ ਹੈ ਤੁਹਾਡੇ ਲਈ Cyprus.
Cyprus ਬਹੁਤ ਜ਼ਿਆਦਾ ਬੈਸਟ ਆਪਸ਼ਨ ਹੈ। Cyprus ਬਹੁਤ ਜ਼ਿਆਦਾ ਬੈਸਟ ਆਪਸ਼ਨ ਆ। ਜਿਹੜਾ ਇੰਡੀਆ ਵਿੱਚ ਪੱਚੀ ਤੀਹ ਹਜ਼ਾਰ ਰੁਪਇਆ ਕਮਾ ਰਿਹਾ, ਇੱਥੇ ਆਰਾਮ ਨਾਲ ਆ ਕੇ ਉਹ ਇੱਕ ਲੱਖ ਰੁਪਇਆ ਕਮਾ ਸਕਦਾ ਵਾ।
ਹੂੰ
ਬਟ ਸਟੂਡੈਂਟ ਨੂੰ ਕੋਈ ਹੈਂਡ ਸਕਿੱਲ ਆਣੀ ਹੋਣੀ ਚਾਹੀਦੀ ਆ। ਸੋ ਬਹੁਤ ਵਧੀਆ ਕੰਟਰੀ, ਆਮ ਵੈਰੀ ਹੈਪੀ।
ਹੂੰ
ਮੈਨੂੰ ਇਹ ਕੰਟਰੀ ਬਹੁਤ ਵਧੀਆ ਲੱਗਦੀ ਆ। ਮੈਨੂੰ ਇੱਥੇ ਅੱਠ ਸਾਲ ਹੋ ਗਏ, ਅੱਠ ਸਾਢੇ ਸੱਤ ਸਾਲ ਹੋ ਗਏ। ਸੋ ਬਲਜਿੰਦਰ ਸਰ, ਤਮੰਨਾ ਮੈਮ, ਸੋ ਮੇਰੇ ਉਹ ਸਪੋਰਟਰ ਸੀ। ਸੋ ਅੱਜ ਮੈਨੂੰ ਮਿਲੇ ਰਸਤੇ ਵਿੱਚ ਆਉਂਦੇ ਆਉਂਦੇ, ਉਹ ਵੀ Cyprus ਘੁੰਮਣ ਆਏ ਹੋਏ ਸੀ। ਮੈਂ ਇਹਨਾਂ ਦੀ ਇੰਸਟਾਗ੍ਰਾਮ ਦੇਖੀ ਸੀ, ਸੋ ਮੈਨੂੰ ਬਹੁਤ ਵਧੀਆ ਲੱਗਿਆ।
ਜੀ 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 ਚਲੋ, thank you sir, thank you ਜੀ।
So thank you so much sir, thank.
ਇਸ ਬੱਚੇ ਦੇ ਅੱਠ ਸਾਲ ਦੇ ਐਕਸਪੀਰੀਅੰਸ ਤੋਂ ਬੱਚਾ ਬਹੁਤ ਕੁਝ ਸਿੱਖ ਸਕਦਾ ਹੈ। ਸੋ ਇਹ ਵੀ ਭਰਮ ਭੁਲੇਖੇ ਦੂਰ ਹੋ ਗਏ ਹੋਣੇ। ਇਸ ਬੱਚੇ ਨੂੰ ਅੱਠ ਸਾਲ ਹੋ ਗਏ ਨੇ Cyprus ਵਿੱਚ। ਇਹਦਾ ਮਤਲਬ ਉਹ ਬਹੁਤ ਖੁਸ਼ ਹੈ Cyprus ਕੰਟਰੀ ਤੋਂ, ਕਿਉਂਕਿ ਉਹ ਅੱਛੀ ਕਮਾਈ ਕਰ ਰਿਹਾ ਹੋਣਾ, ਤਾਂ ਹੀ ਤਾਂ ਉਹ ਅੱਗੇ ਕਿਤੇ ਹੋਰ ਕੰਟਰੀ 'ਚ ਮੂਵ ਨਹੀਂ ਕੀਤਾ। ਹੁਣ ਕੀ ਸੋਚ ਰਹੇ ਹੋ ਤੁਸੀਂ? ਤੁਸੀਂ ਵੀ ਅਪਲਾਈ ਕਰੋ Cyprus ਦਾ ਸਟੱਡੀ ਵੀਜ਼ਾ, ਉਹ ਵੀ Sai Overseas Educational Services ਤੋਂ।